ਇਨ੍ਹੀਂ ਦਿਨੀਂ ਸੰਗੀਤ ਦਾ ਇੱਕ ਨਿਵੇਕਲਾ ਮੇਲਾ ਲੱਗਿਆ ਹੋਇਆ ਹੈ, ਜਿਸ ਦੀ ਦੁਨੀਆ ਭਰ ਵਿੱਚ ਚਰਚਾ ਹੁੰਦੀ ਹੈ। ਇਸ ਸੰਗੀਤਕ ਅਤੇ ਫੈਸ਼ਨ ਅਤੇ ਸੱਭਿਆਚਾਰਕ ਮੇਲੇ ਦਾ ਨਾਂ ਹੈ Coachella, ਜਿਸ ਦਾ ਕਿ 23ਵਾਂ ਆਯੋਜਨ ਇਸ ਵੇਲੇ ਚੱਲ ਰਿਹਾ ਹੈ ਅਮਰੀਕਾ ਦੇ ਕੈਲੀਫੋਰਨੀਆ ਵਿਖੇ। ਇਸ ਦਾ ਪਹਿਲਾ ਗੇੜ 12 ਤੋਂ 14 ਅਪ੍ਰੈਲ ਤੱਕ ਹੋਇਆ ਅਤੇ ਦੂਜਾ ਗੇੜ 19 ਤੋਂ 21 ਅਪ੍ਰੈਲ ਦਰਮਿਆਨ ਹੋਣਾ ਹੈ। ਕੈਲੀਫੋਰਨੀਆ ਦੇ ਐਮਪਾਇਰ ਪੋਲੋ ਕਲੱਬ ਵਿਖੇ ਇਸ ਸੰਗੀਤਕ ਮਹਾਂ ਆਯੋਜਨ ਵਿੱਚ ਦੁਨੀਆ ਭਰ ਤੋਂ ਨਾਮੀ ਕਲਾਕਾਰ ਪਹੁੰਚਦੇ ਨੇ ਤੇ ਇਸ ਵਾਰ ਵੀ ਇਹੀ ਰੁਝਾਨ ਜਾਰੀ ਹੈ। ਇਸ ਨੂੰ ਫੈਸ਼ਨ ਦਾ ਵੀ ਗੜ੍ਹ ਮੰਨਿਆ ਜਾਂਦਾ ਤੇ ਇਸ ਵਿੱਚ ਕਾਫੀ ਰੰਗ ਬਿਰੰਗੇ ਕੱਪੜੇ ਵੀ ਤੁਹਾਨੂੰ ਨਜ਼ਰ ਆਉਂਦੇ ਨੇ। ਇਸੇ ਸਮਾਗਮ ਵਿੱਚ ਪੰਜਾਬੀਆਂ ਲਈ ਖਾਸ ਧਿਆਨ ਦੇਣ ਵਾਲੀ ਗੱਲ ਇਹ ਵੀ ਹੈ ਕਿ ਨੌਜਵਾਨ ਚਰਚਿਤ punjabi ਗਾਇਕ ਏਪੀ ਢਿੱਲੋਂ ਨੇ ਵੀ ਇੱਥੇ ਹਾਜ਼ਰੀ ਲੁਆਈ ਹੈ ਤੇ ਏਪੀ ਢਿੱਲੋਂ ਵੱਲੋਂ ਗਿਟਾਰ ਭੰਨਣ ਦਾ ਵੀਡੀਓ ਵੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।